ਤਾਂ ਇਸ ਦੇ ਵਿਚਾਲੇ ਵੱਡੀ ਖਬਰ ਪਾਕਿਸਤਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੰਬ ਧਮਾਕਾ ਹੋਇਆ, ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ, ਧਮਾਕੇ ਨਾਲ ਪਾਕਿਸਤਾਨ ਦਹਿਲਿਆ। ਤਾਂ ਦੱਸ ਦਈਏ, ਬਲੋਚਿਸਤਾਨ ਵਿੱਚ ਬੰਬ ਧਮਾਕੇ ਨਾਲ ਅੱਠ ਮੌਤਾਂ ਹੋਈਆਂ ਨੇ। ਪਾਕਿਸਤਾਨ ਵਿੱਚ ਧਮਾਕਾ ਹੋਇਆ, ਬੰਬ ਧਮਾਕਾ ਹੋਇਆ ਤੇ ਭਿਆਨਕ ਤਸਵੀਰਾਂ ਵੀ ਇਸ ਦੀਆਂ ਸਾਹਮਣੇ ਆਈਆਂ ਨੇ। ਪਾਕਿਸਤਾਨ ਵਿੱਚ ਵੱਡਾ ਧਮਾਕਾ ਹੋਇਆ, ਅੱਠ ਲੋਕਾਂ ਦੀ ਮੌਤ ਹੋ ਗਈ ਹੈ ਇਸ ਧਮਾਕੇ ਨਾਲ। ਪਾਕਿਸਤਾਨ ਦਹਿਲ ਗਿਆ। ਬਲੋਚਿਸਤਾਨ ਵਿੱਚ ਬੰਬ ਧਮਾਕੇ ਨਾਲ ਅੱਠ ਮੌਤਾਂ ਹੋਈਆਂ ਨੇ। ਤਾਂ ਅੱਠ ਮੌਤਾਂ ਹੋਈਆਂ ਨੇ ਇਸ ਧਮਾਕੇ ਵਿੱਚ। ਹਾਲਾਂਕਿ ਇਸ ਦੀ ਜ਼ਿੰਮੇਵਾਰੀ ਫਿਲਹਾਲ ਕਿਸੇ ਨੇ ਨਹੀਂ ਲਈ ਹੈ। ਵੱਡਾ ਧਮਾਕਾ ਹੋਇਆ, ਧਮਾਕੇ ਨਾਲ ਪਾਕਿਸਤਾਨ ਦਹਿਲਿਆ, ਅੱਠ ਲੋਕਾਂ ਦੀ ਮੌਤ ਹੋਈ ਹੈ। ਬਲੋਚਿਸਤਾਨ ਵਿੱਚ ਬੰਬ ਧਮਾਕੇ ਨਾਲ ਅੱਠ ਲੋਕਾਂ ਦੀ ਮੌਤ ਹੋਈ ਹੈ। ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਪਿਛਲੇ ਡੇਢ ਸਾਲਾਂ ਦੌਰਾਨ ਕਈ ਬੰਬ ਧਮਾਕੇ ਹੋਏ ਨੇ, ਸਰਕਾਰੀ ਇਮਾਰਤਾਂ ਦੇ ਨੇੜੇ ਹੋਏ ਨੇ ਤੇ ਜਿੱਥੇ ਸਰਕਾਰੀ ਮੁਲਾਜ਼ਮ ਹੁੰਦੇ ਨੇ ਉੱਥੇ ਹੋਏ ਨੇ। ਇਹ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਵੇਖਿਆ ਜਾ ਸਕਦਾ ਹੈ ਕਿ ਕਿੰਨਾ ਭਿਆਨਕ ਇਹ ਧਮਾਕਾ ਹੋਇਆ। ਇੱਥੇ ਕਈ ਗੱਡੀਆਂ ਸਨ, ਪੈਦਲ ਕਾਫੀ ਲੋਕ ਚੱਲ ਰਹੇ ਸਨ ਇੱਥੇ। ਤਾਂ ਬਿਲਕੁਲ ਉਸ ਏਰੀਆ ਨੂੰ ਇੱਥੇ ਟਾਰਗੇਟ ਕੀਤਾ ਗਿਆ ਜਿੱਥੇ ਕਈ ਲੋਕ ਸਨ। ਇਸ ਤੋਂ ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ, ਉੱਥੇ ਵੀ ਦੇਖਿਆ ਗਿਆ ਹੈ ਕਿ ਜਿੱਥੇ ਸਰਕਾਰੀ ਮੁਲਾਜ਼ਮ ਹੁੰਦੇ ਨੇ ਜਾਂ ਫਿਰ ਫੌਜੀ ਹੁੰਦੇ ਨੇ, ਉੱਥੇ ਇਸ ਤਰ੍ਹਾਂ ਦੇ ਧਮਾਕੇ ਦੇਖਣ ਨੂੰ ਮਿਲੇ।
इसी ने गाड़ी में ऐसे ऐसे मोटरसाइकिल वाले मोटरसाइकिल वाले ग्रेनेड।
गाड़ी आ रही है, गाड़ी आ रही है। इसको धमाका हुआ है ना?
ये लड़की ने क्या किया? ये डाला ये ये इस, इस बंदे ने इसमें गाड़ी में दी।
किसने?
इसी ने गाड़ी में ऐसे ऐसे मोटरसाइकिल वाले ने लगाई, मोटरसाइकिल वाले ने ग्रेनेड।
गाड़ी आ रही है।
ਤਾਂ ਵੇਖ ਸਕਦੇ ਹੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਕਿੰਨਾ ਭਿਆਨਕ ਇਹ ਹਾਦਸਾ ਹੋਇਆ। ਵਾਹਨ ਵੀ ਉੱਡਦੇ ਹੋਏ ਨਜ਼ਰ ਆਏ, ਸਾਈਡ ਵਿੱਚ ਡਿੱਗਦੇ ਹੋਏ ਨਜ਼ਰ ਆਏ। ਤਾਂ ਇੰਨਾ ਭਿਆਨਕ ਇਹ ਧਮਾਕਾ ਹੋਇਆ। ਪਾਕਿਸਤਾਨ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਇਸ ਧਮਾਕੇ ਕਾਰਨ ਅੱਠ ਲੋਕਾਂ ਦੀ ਮੌਤ ਹੋ ਗਈ ਹੈ।